ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਸਵਾਗਤ ਕਰਦੀ ਹਾਂ ਤੁਹਾਡਾ Lucky and Mannat Kashyap vlog ਦੇ ਵਿੱਚ। ਤੇ ਅੱਜ ਸੀ ਜੀ ਗੁੱਗਾ ਨੌਮੀ। ਗੁੱਗਾ ਨੌਮੀ ਦੇ ਦਿਨ ਆਪਾਂ ਗਏ ਮਾੜੇ ਮੱਥਾ ਟੇਕਣ ਬੱਚਿਆਂ ਦੇ ਨਾਲ। ਪਹਿਲਾਂ ਤਾਂ ਮੈਂ ਸਵੇਰੇ ਹੀ ਟੇਕ ਕੇ ਆਉਂਦੀ ਸੀ। ਇਸ ਵਾਰ ਕੀ ਹੋਇਆ ਕਿ ਜਨਮ ਅਸ਼ਟਮੀ ਕਰਕੇ ਰਾਤ ਨੂੰ ਅਸੀਂ ਲੇਟ ਸੋਏ, ਇੱਕ ਡੇਢ ਵੱਜ ਚੁੱਕਿਆ ਸੀ ਤੇ ਬੱਚਿਆਂ ਨੇ ਰਾਤ ਹੀ ਕਹਿ ਦਿੱਤਾ ਸੀ ਕਿ ਮੰਮੀ, ਸਵੇਰੇ ਸਾਜਰੇ ਅਸੀਂ ਨਹੀਂ ਜਾਣਾ ਮਾੜੀ ਤੇ, ਆਪਾਂ ਸ਼ਾਮ ਨੂੰ ਟੇਕਾਂਗੇ ਮੱਥਾ। ਤੇ ਪਹਿਲੀ ਵਾਰ ਮੈਂ ਸ਼ਾਮ ਨੂੰ ਟੇਕਿਆ ਫਿਰ ਮੱਥਾ। ਬੱਚੇ ਸਕੂਲਾਂ ਤੋਂ ਵੀ ਆ ਗਏ ਸੀ, ਇਹਨਾਂ ਦੇ ਡੈਡੀ ਡਿਊਟੀ ਤੋਂ ਆ ਗਏ ਸੀ। ਫਿਰ ਆਪਾਂ ਸਾਰੇ ਜਣੇ ਜਾ ਕੇ ਆਪਣੇ ਪਿੰਡ ਦੀ ਮਾੜੀ ਮੱਥਾ ਟੇਕ ਕੇ ਆਏ। ਤੇ ਇਸ ਟਾਈਮ ਵੀ ਸੋਹਣੀ ਰੌਣਕ ਲੱਗੀ ਹੋਈ ਸੀ, ਕਿਉਂਕਿ ਬੱਚਿਆਂ ਦੇ ਸਕੂਲ ਜਲਦੀ ਸਵੇਰੇ ਟਾਈਮ ਹੋਣੇ ਕਰਕੇ ਕਈ ਸ਼ਾਮ ਨੂੰ ਹੀ ਟੇਕਣ ਆਉਂਦੇ ਨੇ ਮੱਥਾ। ਤੇ ਪਹਿਲਾਂ ਮੈਨੂੰ ਲੱਗ ਰਿਹਾ ਸੀ ਸ਼ਾਇਦ ਇਸ ਟਾਈਮ ਮਾੜੀ ਤੇ ਕੋਈ ਨਹੀਂ ਮਿਲਣਾ, ਆਪਾਂ ਹੀ ਹੋਣੇ ਨੇ। ਲੇਕਿਨ ਜਦੋਂ ਅਸੀਂ ਅੱਗੇ ਜਾ ਕੇ ਦੇਖਿਆ ਤੇ ਬਹੁਤ ਸਾਰੇ ਆ ਰਹੇ ਸੀ ਮੱਥਾ ਟੇਕਣ ਪਿੰਡ ਵਾਲੇ, ਤੇ ਰੌਣਕ ਪੂਰੀ ਲੱਗੀ ਹੋਈ ਸੀ। ਇਹ ਮਾੜੀ ਦੇ ਅੰਦਰ ਟੇਕ ਰਹੇ ਸੀ ਆਪਾਂ ਮੱਥਾ। ਮੱਥਾ ਆਪਾਂ ਨੇ ਸਾਰਾ ਸਮਾਨ ਜੋ ਵੀ ਜਿਸ ਤਰ੍ਹਾਂ ਵੀ ਟੇਕਦੇ ਹਾਂ ਧੁਰ ਤੋਂ ਮੱਥਾ, ਉਸੇ ਹਿਸਾਬ ਸੇ ਟੇਕਦੇ ਹਾਂ। ਸਾਡਾ ਵੈਸੇ ਸੁੱਕਾ ਹੀ ਮੱਥਾ ਟਿਕਦਾ ਹੈ, ਐਵੇਂ ਸੇਵੀਆਂ ਦਲੀਆ ਕੁਛ ਨਹੀਂ ਬਣਦਾ, ਦਾਣੇ ਹਰ ਪਤਾਸੇ ਹੀ ਹੁੰਦੇ ਨੇ। ਫਿਰ ਮੱਥਾ ਟੇਕ ਕੇ ਆਪਾਂ ਆ ਗਏ ਬਾਹਰ। ਬਾਹਰ ਇਹ ਕੱਚੀ ਲੱਸੀ ਨਾਲ ਮਾੜੀ ਦੇ ਆਲੇ ਦੁਆਲੇ ਪਰਿਕਰਮਾ ਕਰਦੇ ਨੇ। ਇਹਦੇ ਜੋਬਨ ਤੇ ਇਹਨਾਂ ਦੇ ਪਾਪਾ ਕਰ ਰਹੇ ਸੀ, ਆਪਾਂ ਨਾਲ ਹੀ ਸੀ। ਤੇ ਫਿਰ ਉਸ ਤੋਂ ਬਾਅਦ ਜਿਹੜੇ ਇੱਧਰ ਸਥਾਨ ਬਣਾਏ ਹੁੰਦੇ ਨੇ ਦੇਵੀ ਦੇਵਤਿਆਂ ਦੇ, ਉੱਥੇ ਟਿਕਦਾ ਹੈ ਮੱਥਾ। ਫਿਰ ਆ ਗਏ ਆਪਾਂ ਗੋਰਖ ਟਿੱਲੇ ਤੇ। ਗੋਰਖ ਟਿੱਲੇ ਤੇ ਟੇਕਿਆ ਫਿਰ ਆਪਾਂ ਨੇ ਮੱਥਾ। ਇੱਧਰ ਆਪਣੇ ਸਾਰੇ ਸਥਾਨ ਜਿਹੜੇ ਬਣੇ ਹੋਏ ਸੀ, ਸਾਰਿਆਂ ਦੇ ਮੱਥਾ ਟੇਕ ਕੇ ਫਿਰ ਆਪਾਂ ਗੋਰਖ ਟਿੱਲੇ ਤੇ ਮੱਥਾ ਟੇਕ ਕੇ ਫਿਰ ਸਿਰਫ ਇੱਕ ਜਗ੍ਹਾ ਰਹਿ ਗਈ ਸੀ ਜਿੱਥੇ ਆਪਾਂ ਨੇ ਟੇਕਣਾ ਹੈ ਮੱਥਾ। ਸਾਰੀ ਜਗ੍ਹਾ ਤੇ ਆਪਾਂ ਨੇ ਹੁਣ ਟੇਕ ਲਿਆ ਸੀ, ਹੁਣ ਰਹਿ ਗਿਆ ਸੀ ਸਿਰਫ ਧੂਣਾ। ਫਿਰ ਆਪਾਂ ਧੂਣੇ ਤੇ ਮੱਥਾ ਟੇਕਣ ਆ ਗਏ ਇੱਧਰ। ਇਹ ਸਿਰਫ ਆਖਰੀ ਸਥਾਨ ਰਹਿ ਗਿਆ ਸੀ। ਇਸ ਤੋਂ ਬਾਅਦ ਫਿਰ ਮੱਥਾ ਟੇਕ ਕੇ ਆਪਾਂ ਨੇ ਜਾਣਾ ਘਰ। ਧੂਣੇ ਤੇ ਜ਼ਰੂਰੀ ਹੈ ਜੀ ਮੱਥਾ ਟੇਕਣਾ। ਸਾਰੇ ਜਗ੍ਹਾ ਟੇਕ ਕੇ ਫਿਰ ਇੱਥੇ ਟੇਕ ਕੇ ਮੱਥਾ, ਹੁਣ ਚੱਲਦੇ ਹਾਂ ਆਪਾਂ ਆਪਣੇ ਘਰ। ਗੁੱਗਾ ਨੌਮੀ ਦਾ ਮੱਥਾ ਸਾਡਾ ਟੇਕਿਆ ਅੱਜ। ਤੇ ਇਹ ਵੀਡੀਓ ਉਸ ਦਿਨ ਰਾਤ ਦੀ ਹੈ, ਅਗਲੇ ਦਿਨ। ਤੇ ਇਸ ਟਾਈਮ ਨਾ ਮੇਰਾ ਮਨ ਬਹੁਤ ਜ਼ਿਆਦਾ ਖਰਾਬ ਹੋਇਆ ਵੀਡੀਓ ਦੇਖ ਕੇ। ਮੈਂ ਜਦੋਂ YouTube ਤੇ ਆਈ ਵੀ ਨਹੀਂ ਸੀ, ਚੈਨਲ ਵੀ ਨਹੀਂ ਸੀ ਮੇਰਾ, ਤਾਂ ਉਸ ਟਾਈਮ ਤੋਂ ਮੈਂ ਸਨੈਪੀ ਗਰਲਸ ਕਾ ਜਿਹੜਾ ਚੈਨਲ ਹੈ ਬਹੁਤ ਪਸੰਦ ਹੈ ਮੈਨੂੰ, ਉਹਨਾਂ ਦੀ ਹਰ ਵੀਡੀਓ ਦੇਖਦੀ ਹਾਂ। ਜਦੋਂ ਸੂਰਜ ਜੀ ਸੀ, ਉਹਨਾਂ ਦੇ ਜੋ ਵੀ ਸ਼ੋਰਟਸ ਵਗੈਰਾ ਪਾਉਂਦੇ, ਉਹ ਵੀ ਦੇਖਦੀ ਹਾਂ। ਜਦੋਂ ਸਪਨਾ ਦਾ ਰਾਜਵੀਰ ਨਾਲ ਵਿਆਹ ਹੋਇਆ ਤਾਂ ਬਹੁਤ ਵਧੀਆ ਵਧੀਆ ਪਾਉਂਦੇ ਸੀ ਉਹ ਆਪਣੇ ਚੈਨਲ 'ਤੇ ਆਪਣੀ ਵੀਡੀਓ। ਅਤੇ ਬੀਤੇ ਦਿਨ 'ਚ ਉਤਾਰ ਚੜ੍ਹਾਅ ਤਾਂ ਉਹਨਾਂ ਦੀ ਜ਼ਿੰਦਗੀ 'ਚ ਚੱਲ ਰਿਹਾ ਸੀ, ਇਹ ਵੀ ਦੇਖ ਰਹੇ ਸੀ, ਪਰ ਇਹ ਸੀ ਕਦੀ ਨਾ ਕਦੀ ਚਲੋ ਟਾਈਮ ਸੈੱਟ ਹੋ ਜਾਣਾ, ਸਹੀ ਹੋ ਆ ਜਾਣਾ ਉਹਦੇ ਲਈ, ਇਹ ਸਾਰੀ ਦੁੱਖ ਤਕਲੀਫਾਂ ਤੋਂ ਉਹਨੂੰ ਛੁੱਟੀ ਮਿਲ ਜਾਣੀ ਹੈ। ਲੇਕਿਨ ਕੱਲ੍ਹ ਜਿਹੜੀ ਵੀਡੀਓ ਦੇਖੀ ਹੈ ਅਤੇ ਮੈਂ ਤਾਂ ਇੱਕਦਮ ਮੇਰੇ ਤਾਂ ਦਿਮਾਗ ਇੰਨਾ ਖਰਾਬ ਹੋ ਗਿਆ ਕਿ ਹੋ ਗਿਆ ਕੀ ਗਿਆ। ਸਪਨਾ ਕੋਲ ਦੋ ਬੇਟੀਆਂ ਨੇ ਅਤੇ ਕੱਲ੍ਹ ਉਹਦੇ ਸੱਸ ਸਹੁਰਿਆਂ ਨੇ ਉਹਨੂੰ ਘਰ ਤੋਂ ਕੱਢ ਦਿੱਤਾ। ਦੇਖੋ ਜੀ, ਦੋ ਪੁੱਤ ਸੀ ਉਹਨਾਂ ਦੇ, ਉਹ ਵੀ ਮਰ ਮਰ ਚੁੱਕੇ ਨੇ ਅਤੇ ਉਹਨਾਂ ਦੀ ਦੋਵਾਂ ਦੀ ਬੇਟੀ, ਇੱਕ ਪਹਿਲੇ ਬੇਟੇ ਬੇਟੇ ਤੋਂ ਵੀ ਉਹਨਾਂ ਨੂੰ ਇੱਕ ਬੇਟੀ ਸੀ, ਇਹ ਦੂਜੇ ਵਾਲੇ ਦੀ ਵੀ ਇੱਕ ਬੇਟੀ ਸੀ। ਦੇਖੋ, ਉਹਨਾਂ ਦਾ ਅੰਸ਼ ਸੀ, ਜੇ ਦੇਖੀਏ ਲੰਬੀ ਜਗ੍ਹਾ ਤਾਂ ਇੱਕ ਤਰ੍ਹਾਂ ਉਹ ਬੇਟੇ ਹੀ ਸੀ ਉਹਨਾਂ ਦੇ ਅਤੇ ਉਹਨਾਂ ਨਾਲ ਹੀ ਘਰ ਦੀ ਰੌਣਕ ਸੀ, ਨਾਲੇ ਆਪਣਾ ਵੀ ਦੁੱਖ ਭੁੱਲੇ ਭੁੱਲ ਜਾਣਾ ਸੀ ਘਰ ਉਹਨਾਂ ਬੱਚਿਆਂ ਦੀ ਤਰਫ ਦੇਖ ਕੇ। ਲੇਕਿਨ ਇੱਥੇ ਉਲਟਾ ਹੀ ਹੋਇਆ, ਉਹਨਾਂ ਬੱਚਿਆਂ ਦੀ ਵੀ ਪਰਵਾਹ ਨਾ ਕੀਤੀ ਉਹਦੇ ਸਹੁਰਾ ਪਰਿਵਾਰ ਨੇ, ਸੱਸ ਸਹੁਰੇ ਨੇ, ਅਤੇ ਸਪਨਾ ਨੂੰ ਘਰ ਤੋਂ ਕੱਢ ਦਿੱਤਾ। ਕੱਲ੍ਹ ਜਦੋਂ ਪੈਕਿੰਗ ਕਰ ਰਹੀ ਸੀ ਨਾ, ਉਹਦਾ ਰੋਣਾ ਦੇਖ ਕੇ ਨਾ ਮੇਰਾ ਰੋਣਾ ਨਿਕਲ ਆਇਆ, ਕਿਉਂਕਿ ਉਹ ਕਹਿ ਰਹੀ ਸੀ ਕਦੇ ਮੈਂ ਇਸ ਘਰ 'ਚ ਵਿਆਹ ਕੇ ਆਈ ਸੀ ਅਤੇ ਇਸ ਕਮਰੇ ਦੇ ਵਿੱਚ ਮੇਰੀਆਂ ਇੰਨੀਆਂ ਯਾਦਾਂ ਨੇ ਰਾਜਵੀਰ ਨਾਲ, ਜਿਹੜੀਆਂ ਅੱਜ ਮੈਂ ਇਸ ਘਰ ਕਮਰੇ ਘਰ ਤੋਂ ਬਾਹਰ ਜਾ ਰਹੀ ਹਾਂ ਅਤੇ ਮੇਰੇ ਨਾਲ ਇੰਨਾ ਪਤਾ ਨਹੀਂ ਪਰਮਾਤਮਾ ਨੇ ਕੀ ਸੋਚ ਰੱਖਿਆ ਜੋ ਮੇਰੇ ਹੁਣ ਤੱਕ ਮੇਰੇ ਨਾਲ ਮਾੜਾ ਹੀ ਹੋ ਰਿਹਾ ਹੈ। ਬਹੁਤ ਚੰਗੀ ਕੁੜੀ ਹੈ ਜਿਹੜੀ ਇਹ ਸਪਨਾ ਹੈ ਅਤੇ ਸੁਣ ਕੇ ਨਾ ਰੂਹ ਕੰਬ ਗਈ ਕਿ ਰਿਸ਼ਤੇ ਇੱਦਾਂ ਦੇ ਵੀ ਰਿਸ਼ਤੇ ਨੇ ਦੁਨੀਆ 'ਚ, ਜਿਹੜੇ ਆਪਣੇ ਖੂਨ ਦੇ ਵੀ ਨਾ ਹੋ ਸਕੇ ਤਾਂ ਦੂਜੇ ਦੇ ਕੀ ਹੋ ਜਾਣੇ। ਕੀ ਕਰਨਾ ਇਹਨਾਂ ਦੌਲਤਾਂ ਅਤੇ ਇਹਨਾਂ ਪ੍ਰੋਪਰਟੀ ਦਾ, ਇੰਨੇ ਪੈਸੇ ਦਾ, ਜਿਹੜੇ ਆਪਣੇ ਬੱਚਿਆਂ ਦੇ ਨੂੰ ਹੀ ਖੁਸ਼ੀ ਨਾ ਦੇ ਪਾਵੇ। ਕੱਲ੍ਹ ਨੂੰ ਕਿਸੇ ਨੇ ਨਹੀਂ ਰਹਿਣਾ ਜੀ, ਨਾ ਕਿਸੇ ਨੇ ਨਾਲ ਜਾਣਾ। ਅਤੇ ਇਹੀ ਗੱਲ ਮੈਂ ਕਹਿੰਦੀ ਹਾਂ ਕਿ ਜੋ ਕੁਝ ਹੈ ਆਪਣੇ ਪਰਿਵਾਰ 'ਚ ਰਹਿ ਕੇ ਜੋ ਖੁਸ਼ੀ ਮਿਲਦੀ ਹੈ, ਉਹ ਸਾਰੇ ਪੈਸੇ ਦੌਲਤਾਂ ਤੋਂ ਉੱਪਰ ਹੈ। ਅਤੇ ਸਪਨਾ ਨਾਲ ਜੋ ਹੋਇਆ ਜੀ, ਬਹੁਤ ਦੁੱਖ ਦੀ ਗੱਲ ਹੈ। ਅਤੇ ਹੁਣ ਤਾਂ ਉਹਨੇ ਜਿਹੜੇ ਕਦੀ ਆਪਣੇ ਚੈਨਲ 'ਤੇ ਦੱਸਿਆ ਵੀ ਨਹੀਂ ਸੀ ਕਿ ਉਹਨੇ ਕਿੰਨਾ ਜ਼ਿਆਦਾ ਸਹਿਆ ਹੈ ਉਸ ਪਰਿਵਾਰ ਦੇ ਵਿੱਚ, ਹਰ ਚੀਜ਼ ਵੀਡੀਓ ਸਬੂਤ ਸਮੇਤ ਦਿਖਾ ਰਹੀ ਹੈ ਉਹ ਕਿ ਮੈਂ ਚੁੱਪ ਸੀ ਤਾਂ ਸਿਰਫ ਆਪਣੇ ਬੱਚਿਆਂ ਲਈ। ਅਤੇ ਅੰਸ਼ੂ ਹਰ ਅੰਸ਼ੂ ਸੀ ਜਿਹੜੀ ਲੜਕੀ, ਉਹਦੀ ਨਣਦ ਜੋ ਉਹਨਾਂ ਨੇ ਕਿਸੇ ਰਿਸ਼ਤੇਦਾਰੀ ਤੋਂ ਗੋਦ ਲਈ ਹੋਈ ਸੀ, ਚਾਰ ਸਾਲ ਦੀ ਸੀ ਜਦੋਂ ਉਹਨਾਂ ਦੇ ਕੋਲ ਰਹਿੰਦੀ ਸੀ, ਉਹਨਾਂ ਨੇ ਉਹਨੂੰ ਵੀ ਕੱਢ ਦਿੱਤਾ ਕਿਉਂਕਿ ਉਹ ਸਪੋਰਟ ਕਰਦੀ ਸੀ ਸਪਨਾ ਨੂੰ। ਅੰਸ਼ੂ ਵੀ ਆਪਣੇ ਘਰ ਚਲੀ ਗਈ ਹੈ ਅਤੇ ਸਪਨਾ ਵੀ ਘਰ ਛੋੜ ਘਰ ਤੋਂ ਕੱਢ ਦਿੱਤੀ, ਉਹ ਵੀ ਚਲੀ ਗਈ ਹੈ। ਅਤੇ ਹੁਣ ਐਡੇ ਘਰ 'ਚ ਕਰਨਗੇ ਕੀ, ਸੋਚਣ ਵਾਲੀ ਗੱਲ ਹੈ। ਦੇਖੋ ਕਿ ਸਪਨਾ ਨੂੰ ਤੋੜਨ ਲਈ ਨਾ ਹਰ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਹ ਅਤੇ ਮੈਂ ਤਾਂ ਇਹੀ ਸੋਚ ਰਹੀ ਹੁਣ ਉਹਦਾ ਟਾਈਮ ਕਿਵੇਂ ਨਿਕਲੂਗਾ, ਕਿਵੇਂ। ਪਹਿਲਾਂ ਹੀ ਉਹ ਰਾਜਵੀਰ ਨੂੰ ਨਹੀਂ ਭੁੱਲ ਪਾ ਰਹੀ ਸੀ ਕਿ ਰਾਜਵੀਰ ਬਹੁਤ ਚੰਗੇ ਇਨਸਾਨ ਸੀ ਅਤੇ ਸਪਨਾ ਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਸੀ ਅਤੇ ਪਤੀ ਦੀ ਆਪਣੀ ਦੀ ਅਜੇ ਕਮੀ ਨੂੰ ਉਹ ਮਹਿਸੂਸ ਕਰਦੀ ਸੀ। ਲੇਕਿਨ ਹੁਣ ਇਹ ਜਿਹੜਾ ਇਹ ਧੱਕਾ ਵੱਜਿਆ ਹੈ ਨਾ।
ਇਹ ਧੱਕਾ ਸਹਿਣ ਤੋਂ ਬਾਹਰ ਹੈ। ਸਾਡੇ ਵਰਗਿਆਂ ਦੇ ਵੀ ਹਿੰਮਤ ਟੁੱਟ ਜਾਵੇ ਜਿਹੜੀ ਉਸ ਕੁੜੀ ਨਾਲ ਹੋ ਰਹੀ ਹੈ। ਅਤੇ ਮੈਂ ਤਾਂ ਸਾਰਿਆਂ ਨੂੰ ਇਹੀ ਕਹਿੰਦੀ ਹਾਂ, ਵੱਧ ਤੋਂ ਵੱਧ ਸਪਨਾ ਨੂੰ ਸਪੋਰਟ ਕਰੋ, ਭਾਵੇਂ ਸਾਡੇ ਚੈਨਲ 'ਤੇ ਆਓ ਨਾ ਆਓ, ਲੇਕਿਨ ਸਪਨਾ ਦੇ ਚੈਨਲ 'ਤੇ ਜ਼ਰੂਰ ਜਾਓ, ਉਹਨੂੰ ਸਪੋਰਟ ਕਰੋ, ਕਿਉਂਕਿ ਇਸ ਟਾਈਮ ਆਪਣੀ ਸਾਰਿਆਂ ਦੀ ਸਪੋਰਟ ਦੀ ਜ਼ਰੂਰਤ ਹੈ। ਜੋ ਮਾੜੇ ਦੌਰ ਤੋਂ ਉਹ ਕੁੜੀ ਬੀ ਬੀਤ ਰਹੀ ਹੈ, ਦੇਖ ਕੇ ਨਾ ਰੂਹ ਕੰਬ ਜਾਂਦੀ ਹੈ। ਅਤੇ ਕਈ ਵਾਰ ਉਹ ਆਪਣੇ ਆਪ ਨੂੰ ਸਟਰੋਂਗ ਦਿਖਾਉਂਦੀ ਸੀ ਕਿ ਮੈਂ ਬਹੁਤ ਸਟਰੋਂਗ ਹਾਂ, ਅਤੇ ਦੂਜੇ ਸ਼ਬਦਾਂ 'ਚ ਕਈ ਵਾਰ ਉਸਨੇ ਇਹ ਵੀ ਦੱਸਿਆ ਕਿ ਕਿ ਆਪਣੇ ਤੋਂ ਉੱਪਰ ਦੇ ਘਰ ਦੇ ਵਿੱਚ ਕਦੀ ਵਿਆਹ ਨਹੀਂ ਧੀ ਭੈਣ ਦਾ ਕਰਨਾ ਚਾਹੀਦਾ, ਕਿਉਂਕਿ ਜੇ ਗਰੀਬ ਘਰ ਦੀ ਕੁੜੀ ਹੋਵੇ ਉਹਨੂੰ ਸਹਿਣਾ ਬਹੁਤ ਪੈਂਦਾ ਹੈ। ਇਹੀ ਸੀ ਜੋ ਮਿਡਲ ਕਲਾਸ ਫੈਮਿਲੀ ਤੋਂ ਸੀ ਅਤੇ ਇਹ ਸਹੁਰਾ ਪਰਿਵਾਰ ਥੋੜ੍ਹਾ ਤਕੜੇ ਪਰਿਵਾਰ ਸੀ, ਅਤੇ ਉਹ ਕਦੀ ਵੀ ਉਹਦੇ ਪੇਕੇ ਪਰਿਵਾਰ ਨੂੰ ਇੱਥੇ ਆਉਣਾ ਪਸੰਦ ਨਹੀਂ ਕਰਦੇ ਸੀ ਸਹੁਰਾ ਪਰਿਵਾਰ। ਪਿਛਲੇ ਦਿਨਾਂ ਉਹਦੀ ਮੰਮੀ ਆਈ ਸੀ, ਬਹੁਤ ਵਿਵਾਦ ਹੋਇਆ ਸੀ, ਅਤੇ ਫਿਰ ਉਹਨੇ ਆਪਣੀ ਮੰਮੀ ਨੂੰ ਇਹੀ ਗੱਲ ਕਹੀ ਸੀ ਕਿ ਜਦੋਂ ਮੈਂ ਮਰ ਜਾਣਾ ਉਦੋਂ ਹੀ ਇੱਥੇ ਐਂਟਰ ਹੋਣਾ, ਨਹੀਂ ਮੇਰੇ ਇੱਥੇ ਆਉਣੇ ਦੀ ਜ਼ਰੂਰਤ ਨਹੀਂ, ਜੇ ਇਹਨਾਂ ਨੂੰ ਪਸੰਦ ਨਹੀਂ। ਦੇਖੋ ਕੁੜੀ ਨੇ ਕਿਸ ਹੱਦ ਤੱਕ ਆਪਣੇ ਅੰਦਰ ਕਿੰਨਾ ਕੁਝ ਲੁਕੋ ਰੱਖਿਆ ਸੀ ਅਤੇ ਪੱਥਰ ਰੱਖ ਕੇ ਉਹ ਆਪਣੇ ਰਿਸ਼ਤਿਆਂ ਨੂੰ ਨਿਭਾ ਰਹੀ ਸੀ ਆਪਣੇ ਦਿਲ 'ਤੇ। ਲੇਕਿਨ ਸਪਨਾ ਨੂੰ ਵੱਧ ਤੋਂ ਵੱਧ ਸਪੋਰਟ ਕਰੋ ਅਤੇ ਉਹਨਾਂ ਦੇ ਚੈਨਲ 'ਤੇ ਜਾਓ ਅਤੇ ਹਕੀਕਤ ਨੂੰ ਦੇਖੋ। ਇਹ ਸੀ ਅੱਜ ਦੀ ਵੀਡੀਓ, ਤੁਹਾਨੂੰ ਕਿਵੇਂ ਦੀ ਲੱਗੀ ਜ਼ਰੂਰ ਦੱਸਣਾ।